ਆਪਣੇ ਵਿਆਹਾਂ ਦੇ ਕਰਕੇ ਚਰਚਾ ਦੇ ਵਿੱਚ ਰਹਿਣ ਵਾਲੀ Pooja Sangha ਨੂੰ ਕੌਣ ਨਹੀਂ ਜਾਣਦਾ, ਤੇ ਉੱਥੇ ਹੀ Pooja Sangha ਬਾਰੇ ਕਿਹਾ ਜਾ ਰਿਹਾ ਸੀ ਕਿ ਉਸ ਦਾ ਤੀਜਾ ਡਿਵੋਰਸ ਹੋ ਚੁੱਕਿਆ ਹੈ ਤੇ ਉਹ Sukh Jassal ਤੋਂ ਅਲੱਗ ਹੋ ਗਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਪੂਜਾ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਤੇ ਹਾਲ ਹੀ ਦੇ ਵਿੱਚ ਪੂਜਾ ਦੇ ਬਾਰੇ ਨਿਕਲ ਕੇ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਵਿਚਾਰ ਦੇ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Pooja Sangha ਨੇ ਚੌਥੇ ਵਿਆਹ ਦੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਵੀ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਕਿ ਪੂਜਾ ਨੇ ਚੌਥਾ ਵਿਆਹ ਕਰਵਾ ਲਿਆ। ਇਹ ਚੌਥੇ ਵਿਆਹ ਦੀ ਵੀਡੀਓ ਮਸ਼ਹੂਰ ਰੋਸਟਰ ਸਾਗਰ ਦੇ ਵੱਲੋਂ ਬਣਾਈ ਗਈ ਹੈ ਤੇ ਲੋਕਾਂ ਦੇ ਵੱਲੋਂ ਉਸ ਨੂੰ ਮੁਬਾਰਕਾਂ ਭੇਜੀਆਂ ਜਾ ਰਹੀਆਂ ਹਨ, ਜੋ ਕਿ ਉਸ ਦੇ ਵੱਲੋਂ ਮੈਂਸ਼ਨ ਸਟੋਰੀਆਂ ਇੰਸਟਾ ਤੇ ਵੀ ਲਗਾਈਆਂ ਜਾ ਰਹੀਆਂ ਹਨ। ਤੁਸੀਂ ਸਕਰੀਨ ਤੇ ਚੱਲਦੀਆਂ ਵੀ ਦੇਖ ਸਕਦੇ ਹੋ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵੀਡੀਓ ਫੇਕ ਹੈ, ਯਾਨੀ ਕਿ ਇਹ ਵੀਡੀਓ AI ਨਾਲ ਬਣਾ ਕੇ ਰੋਸਟਰ ਸਾਗਰ ਦੇ ਵੱਲੋਂ ਆਪਣੇ ਪੇਜ ਤੇ ਪਾਈ ਗਈ ਸੀ, ਜੋ ਵਾਇਰਲ ਹੋ ਗਈ। ਪਰ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ Sukh Jassal ਨਾਲ Pooja Sangha ਦੀ ਹੈ, ਨਾ ਕਿ ਰੋਸਟਰ ਸਾਗਰ ਦੀ। ਤੇ ਇਸ ਵੀਡੀਓ ਨੂੰ AI ਨਾਲ ਬਣਾਇਆ ਗਿਆ ਹੈ। ਤੇ ਸੱਚ ਇਹ ਹੈ ਕਿ ਪੂਜਾ Sukh Jassal ਤੋਂ ਅਲੱਗ ਨਹੀਂ ਹੋਈ, ਉਹ ਇਕੱਠੇ ਹਨ ਤੇ ਉਹ ਇਕੱਠੇ ਰਹਿ ਰਹੇ ਹਨ ਤੇ ਉਹਨਾਂ ਵਿੱਚ ਜੋ ਵੀ ਚੱਲ ਰਿਹਾ ਸੀ ਵਿਵਾਦ, ਉਹ ਖਤਮ ਹੋ ਚੁੱਕਿਆ ਹੈ। ਦੋਨਾਂ ਦੇ ਵੱਲੋਂ ਇੰਸਟਾ ਤੇ ਵੀਡੀਓਜ਼ ਸਟੋਰੀਆਂ ਪਾ ਕੇ ਸਭ ਗੱਲਾਂ ਕਲੀਅਰ ਕਰ ਦਿੱਤੀਆਂ ਸਨ ਕਿ ਹੁਣ ਤੋਂ ਅਸੀਂ ਵੱਖ ਨਹੀਂ ਹੋਏ, ਬਲਕਿ ਅਸੀਂ ਨਾਲ ਨਾਲ ਰਹਿ ਰਹੇ ਹਾਂ। ਤੇ ਬਾਕੀ ਰੋਸਟਰਾਂ ਵੱਲੋਂ ਅਜਿਹਾ ਕਰਨਾ ਸਹੀ ਹੈ ਜਾਂ ਗਲਤ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।